ਸ਼ਬਦ ਦੀ ਪੀੜਾ ਹੈ, ਸ਼ਬਦ ਦਾ ਦੁੱਖ ਹੈ। ਸ਼ਬਦ ਦੀ ਚੋਟ ਲੱਗਦਿਆਂ ਬੰਦਾ ਉਦਾਸ ਹੋ ਜਾਏਗਾ, ਉਪਰਾਮ ਹੋ ਜਾਏਗਾ। ਇਹ ਪਹਿਲੀ ਨਿਸ਼ਾਨੀ ਹੈ, ਅੰਦਰ ਪੀੜਾ ਪੈਦਾ ਹੋ ਜਾਏਗੀ। ਜਗਤ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਤ੍ਰਿਪਤੀ ਮਿਲ ਸਕੇ, ਜਗਤ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਰਸ ਮਿਲ ਸਕੇ। ਸ਼ਬਦ ਦੇ ਚੋਟ ਲੱਗਦਿਆਂ ਇਹ ਬੋਧ ਜਾਗਦਾ ਹੈ, ਇਹ ਪਤਾ ਚੱਲਦਾ ਹੈ। ਤੇ ਮਿਲਣ ਦੀ ਪੀੜਾ, ਬਿਰਹੇ ਦੀ ਪੀੜਾ, ਇਹ ਸਭ ਕੁਝ ਦਾ ਜਨਮ ਹੁੰਦਾ ਹੈ। ਤੋ ਉਦਾਸੀ ਇੱਕ ਸ਼ੁਭ ਲੱਛਣ ਹੈ ਪਰਮਾਤਮਾ ਦੇ ਮਾਰਗ ਦਾ। ਮਨ ਹੀ ਮਾਏ ਉਦਾਸਾ, ਉਦਾਸ, ਉਪਰਾਮ। ਜਗਤ ਤੋਂ ਚੋਟ ਲੱਗੀ ਹੈ, ਚਾਹੇ ਸ਼ਬਦ ਤੋਂ ਚੋਟ ਲੱਗੀ ਹੈ, ਮਨੁੱਖ ਨੂੰ ਇਹ ਜ਼ਿੰਦਗੀ ਕਬੂਲ ਨਹੀਂ ਆਉਂਦੀ। ਜਿਸ ਤਰ੍ਹਾਂ ਦਾ ਜੀ ਰਿਹਾ ਕਬੂਲ ਨਹੀਂ ਆਉਂਦੀ। ਬੰਦਾ ਆਪਣੇ ਮੋਢਿਆਂ ਦੇ ਉੱਤੇ ਕਿਸੇ ਮਿੱਤਰ, ਸੰਬੰਧੀ, ਅਜ਼ੀਜ਼, ਅਕਾਰਬ ਨੂੰ ਕਿਧਰੇ ਮਰਗਟ ਘਾਟ ਲੈ ਗਿਆ ਤੇ ਜੋ ਉਸਦੇ ਮਨ ਦੀ ਹਾਲਤ ਹੁੰਦੀ ਹੈ, ਜੋ ਉਦਾਸੀ, ਜੋ ਨਿਰਾਸ਼ਾ ਉਸਦੇ ਅੰਦਰ ਪੈਦਾ ਹੁੰਦੀ ਹੈ, ਜਗਤ ਕੁਝ ਵੀ ਨਹੀਂ, ਇਹ ਤੇ ਸੰਸਾਰ ਕੁਝ ਵੀ ਨਹੀਂ ਹੈ। ਜੀਣ ਦਾ ਰਸ ਖੋ ਜਾਂਦਾ ਹੈ, ਜ਼ਿੰਦਗੀ ਦਾ ਰਸ ਖੋ ਜਾਂਦਾ ਹੈ। ਤੇ ਮੈਂ ਫਿਰ ਅਰਜ਼ ਕਰਾਂ, ਚਾਹੇ ਸ਼ਬਦ ਦੀ ਚੋਟ ਲੱਗੇ ਤੇ ਚਾਹੇ ਜਗਤ ਤੋਂ ਦੁੱਖ ਦੀ ਕੋਈ ਚੋਟ ਲੱਗੇ, ਬੰਦਾ ਉਪਰਾਮ ਜ਼ਰੂਰ ਹੁੰਦਾ ਹੈ, ਉਦਾਸ ਜ਼ਰੂਰ ਹੁੰਦਾ ਹੈ। ਤੇ ਉਦਾਸ ਹੋਣਾ ਸ਼ੁਭ ਲੱਛਣ ਹੈ, ਧਰਮ ਦੇ ਮਾਰਗ ਦੀ ਪਹਿਲੀ ਨਿਸ਼ਾਨੀ ਹੈ। ਅਗਰ ਜਿਹੜਾ ਸਮਝਦਾ ਹੈ ਇਹ ਜਗ ਮਿੱਠਾ ਅਗਲਾ ਕਿਨੇ ਡਿੱਠਾ, ਜਗਤ ਦੇ ਵਿੱਚ ਬਹੁਤ ਕੁਝ ਹੈ, ਅੱਜ ਮੈਂ ਨਹੀਂ ਤ੍ਰਿਪਤ ਹੋਇਆ ਤੇ ਕੱਲ ਹੋ ਜਾਵਾਂਗਾ, ਅੱਜ ਮੈਨੂੰ ਸੰਸਾਰ ਤੋਂ ਰਸ ਨਹੀਂ ਮਿਲੇ ਤੇ ਕੱਲ ਮਿਲ ਜਾਣਗੇ, ਜਿਸ ਦੀ ਸੋਚਣੀ ਇਸ ਤਰ੍ਹਾਂ ਦੀ ਹੈ, ਖਿਮਾ ਕਰਨੀ, ਅਜੇ ਉਹ ਧਾਰਮਿਕ ਨਹੀਂ ਹੈ, ਚਾਹੇ ਰੋਜ਼ ਗੁਰਦੁਆਰੇ ਆ ਰਿਹਾ ਹੈ, ਅਜੇ ਉਹ ਧਾਰਮਿਕ ਨਹੀਂ ਹੈ, ਚਾਹੇ ਰੋਜ਼ ਬਾਣੀ ਪੜ੍ਹ ਰਿਹਾ, ਅਜੇ ਬਾਣੀ ਦੀ ਚੋਟ ਨਹੀਂ ਲੱਗੀ ਉਸ ਨੂੰ, ਅਜੇ ਤੀਰ ਨਹੀਂ ਲੱਗਿਆ, ਅਜੇ ਤੇ ਉਹ ਸੋਚਦਾ ਪਿਆ ਜੇ ਜਗਤ ਦੇ ਵਿੱਚ ਹੈ ਐਸਾ ਕੁਝ ਮੈਂ ਤ੍ਰਿਪਤ ਹੋ ਸਕਦਾ, ਇਹ ਗੱਲ ਵੱਖਰੀ, ਚਲੋ ਅੱਜ ਮੈਂ ਨਹੀਂ ਤ੍ਰਿਪਤ ਤੇ ਕੱਲ ਹੋ ਜਾਵਾਂਗਾ, ਅੱਜ ਮੈਂ ਆਨੰਦਿਤ ਨਹੀਂ ਹਾਂ ਤੇ ਕੱਲ ਹੋ ਜਾਵਾਂਗਾ। ਪਰ ਸ਼ਬਦ ਦੀ ਚੋਟ ਲੱਗਦੇ ਇੱਕ ਗੱਲ ਸਮਝ 'ਚ ਆ ਜਾਂਦੀ ਹੈ, ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਮੇਰੀ ਤ੍ਰਿਪਤੀ ਹੋ ਸਕੇ। ਸਹੂਲਤਾਂ ਹੋ ਸਕਦੀਆਂ ਨੇ, ਲੋੜਾਂ ਦੀ ਪੂਰਤੀ ਹੋ ਸਕਦੀ ਹੈ, ਤ੍ਰਿਪਤੀ ਨਹੀਂ ਹੋ ਸਕਦੀ। ਸਮਝ ਪੈ ਜਾਏਗੀ, ਉਦਾਸ ਹੋ ਜਾਏਗਾ, ਉਪਰਾਮ ਹੋ ਜਾਏਗਾ। ਪੂਰਨ ਤੌਰ ਤੇ ਉਦਾਸ ਹੋਇਆ, ਉਪਰਾਮ ਹੋਇਆ ਮਨੁੱਖ, ਉਹਦੇ ਅੰਦਰ ਫਿਰ ਦੋ ਤਰ੍ਹਾਂ ਦੀ ਧਾਰਨਾ ਪੈਦਾ ਹੁੰਦੀ ਹੈ। ਅਗਰ ਸਿਰਫ ਦੁੱਖਾਂ ਤੋਂ ਹੀ ਚੋਟ ਲੱਗੀ ਹੈ ਤੇ ਗਿਆਨ ਅੰਦਰ ਨਹੀਂ, ਤਾਂ ਐਸਾ ਬੰਦਾ ਆਤਮਘਾਤ ਕਰਨ ਦੀ ਸੋਚਦਾ ਹੈ, ਖੁਦਕਸ਼ੀ, ਕਿ ਜ਼ਿੰਦਗੀ ਕਬੂਲ ਨਹੀਂ, ਪ੍ਰਵਾਨ ਨਹੀਂ। ਤੇ ਜੇ ਸ਼ਬਦ ਦੀ ਚੋਟ ਲੱਗੀ ਹੈ ਤਾਂ ਫਿਰ ਉਹ ਇਸ ਜੀਵਨ ਨੂੰ ਬਦਲਦਾ ਹੈ, ਜਾਂ ਤੇ ਆਤਮਘਾਤ ਕਰੇਗਾ ਜਾਂ ਆਤਮ ਕ੍ਰਾਂਤੀ ਕਰੇਗਾ, ਜਾਂ ਖੁਦ ਨੂੰ ਬਦਲਣਾ ਹੈ ਜਾਂ ਖੁਦ ਨੂੰ ਖਤਮ ਕਰਨਾ ਹੈ। ਕਿਹੜੀ ਹਾਲਤ ਵਿੱਚ? ਜਦ ਬੰਦਾ ਉਦਾਸ ਹੁੰਦਾ ਹੈ, ਜਦ ਬੰਦਾ ਨਿਰਾਸ਼ ਹੁੰਦਾ ਹੈ, ਜਦ ਬੰਦਾ ਉਪਰਾਮ ਹੁੰਦਾ ਹੈ। ਜਗਤ ਵਿੱਚ ਕੌਣ ਖੁਦਕਸ਼ੀ ਕਰਦੇ ਨੇ? ਜੋ ਉਪਰਾਮ ਹੋ ਗਏ ਨੇ। ਤੇ ਜਗਤ ਵਿੱਚ ਕੌਣ ਆਤਮ ਕ੍ਰਾਂਤੀ ਕਰਦੇ ਨੇ? ਜੋ ਉਪਰਾਮ ਹੋ ਗਏ ਨੇ। ਧਾਰਮਿਕ ਕੌਣ ਬਣੇ ਨੇ? ਜੋ ਉਪਰਾਮ ਹੋਏ ਨੇ। ਜਗਤ ਦੇ ਸਾਰੇ ਸੰਤ ਮਹਾਤਮਾ ਭਗਤਾਂ ਦੀ ਤੁਸੀਂ ਜੀਵਨ ਕਥਾ ਪੜ੍ਹ ਕੇ ਵੇਖ ਲਓ, ਸੰਤਪਣੇ ਦਾ ਜਨਮ ਹੀ ਉਦਾਸੀ ਤੋਂ ਹੋਇਆ। ਜਿਸ ਦਰ ਕਾਰਨ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੇ। ਗੁਰੂ ਨਾਨਕ ਦੇਵ ਜੀ ਮਹਾਰਾਜ। ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਘਰ ਨੂੰ ਹੀ ਜੰਗਲ ਸਮਝ ਲੈ, ਘਰ ਨੂੰ ਘਰ ਤੂੰ ਕਿਉਂ ਸਮਝਿਆ? ਘਰ ਦੇ ਵਿੱਚ ਖਾਸ ਕਰਕੇ ਪੁਰਸ਼ ਨੂੰ 4-5 ਦਿਨ ਲਗਾਤਾਰ ਬਿਠਾ ਰੱਖੀਏ, ਬਾਹਰ ਨਿਕਲਣ ਹੀ ਨਾ ਦਈਏ, ਬੈਠ ਤੂੰ ਘਰ ਦੇ ਵਿੱਚ, ਇਸੇ ਹੀ ਘਰ ਦੇ ਵਿੱਚ ਰਹਿ। ਚੌਥੇ ਦਿਨ ਘਰ ਖਾਣ ਨੂੰ ਪੈਂਦਾ, ਜੰਗਲ ਪ੍ਰਤੀਤ ਹੋ ਜਾਂਦਾ, ਉਦਾਸ ਹੋ ਜਾਂਦਾ ਬੰਦਾ, ਉਪਰਾਮ ਹੋ ਜਾਂਦਾ। ਉਸ ਉਦਾਸੀ ਨੂੰ, ਉਸ ਉਪਰਾਮਤਾ ਨੂੰ ਬਾਹਰ ਭੱਜ ਦੌੜ ਕੇ ਭੁਲਾ ਛੱਡਦਾ ਹੈ। ਇਸ ਵਾਸਤੇ ਚੇਤਾ ਨਹੀਂ ਰਹਿੰਦਾ। ਸਾਹਿਬ ਕਹਿੰਦੇ ਨੇ ਘਰ ਜੰਗਲ ਹੈ, ਘਰ ਉਜਾੜ ਹੈ, ਉਦਾਸ ਰਹਿ, ਉਪਰਾਮ ਹੋ ਜਾ, ਮਨ ਹੀ ਮਾਏ ਉਦਾਸਾ। ਉਦਾਸ ਬੰਦਾ, ਨਿਰਾਸ਼ ਬੰਦਾ, ਉਪਰਾਮ ਬੰਦਾ ਜਾਂ ਆਤਮਘਾਤ ਕਰੇਗਾ ਜਾਂ ਆਤਮ ਕ੍ਰਾਂਤੀ ਕਰੇਗਾ। ਆਤਮਘਾਤ ਕਰਨਾ, ਖੁਦਕਸ਼ੀ ਕਰਨਾ ਧਰਮ ਦੀ ਦ੍ਰਿਸ਼ਟੀ ਦੇ ਵਿੱਚ ਵੀ ਜੁਰਮ ਹੈ, ਪਾਪ ਹੈ, ਕਾਨੂੰਨ ਦੀ ਦ੍ਰਿਸ਼ਟੀ 'ਚ ਵੀ ਪਾਪ ਹੈ। ਜਿਸ ਨੇ ਜੀਵਨ ਦਿੱਤਾ ਹੈ, ਮਰਨ ਉਸ ਦੇ ਹੱਥ 'ਚ ਹੈ। ਆਤਮਘਾਤ ਕਰੇਗਾ, ਬਹੁਤ ਵੱਡਾ ਗੁਨਾਹ ਹੈ, ਬਹੁਤ ਵੱਡਾ ਪਾਪ ਹੈ, ਬਹੁਤ ਵੱਡੀ ਬੁਜ਼ਦਿਲੀ ਹੈ। ਆਤਮ ਕ੍ਰਾਂਤੀ ਕਰ, ਖੁਦ ਨੂੰ ਬਦਲਣ ਦੀ ਕੋਸ਼ਿਸ਼ ਕਰ। ਤੇ ਮੈਂ ਅਰਜ਼ ਕਰਾਂ, ਜਗਤ ਤੋਂ ਚੋਟ ਖਾ ਕੇ ਵੀ ਕਈਆਂ ਨੇ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕੀਤੀ, ਖੁਦਕਸ਼ੀ ਕਰਨ ਦੀ ਨਹੀਂ। ਜੈਸੇ ਭਰਤਰੀ ਨੂੰ ਸੰਸਾਰ ਤੋਂ ਚੋਟ ਲੱਗੀ ਸੀ, ਸ਼ਬਦ ਦੀ ਚੋਟ ਨਹੀਂ, ਗਿਆਨ ਦੀ ਚੋਟ ਨਹੀਂ ਲੱਗੀ, ਐਨੇ ਮੈਂ ਅਰਜ਼ ਕਰਦੇ ਹਾਂ। ਭਰਤਰੀ ਦਾ ਸਾਧੂ ਹੋਣਾ, ਭਰਤਰੀ ਦਾ ਸੰਤ ਹੋਣਾ, ਭਰਤਰੀ ਦਾ ਭਗਤ ਹੋਣਾ ਇੱਕ ਚੋਟ ਤੇ ਖੜਾ ਹੈ, ਉਹਨੂੰ ਇੱਕ ਚੋਟ ਲੱਗ ਗਈ। ਕਿਸੇ ਵੈਦ ਨੇ ਬਣਿਆ ਹੋਇਆ ਇੱਕ ਬੜਾ ਕੀਮਤੀ ਕੁਸ਼ਤਾ ਦਿੱਤਾ ਹੈ ਭਰਤਰੀ ਨੂੰ, ਜਿਹਦਾ ਨਾਂ ਅੰਮ੍ਰਿਤ ਫਲ ਸੀ, ਜਿਹਨੂੰ ਖਾਣ ਦੇ ਨਾਲ ਕਹਿੰਦੇ ਨੇ ਕਾਇਆ ਕਲਪ ਹੋ ਜਾਂਦੀ ਸੀ। ਤੇ ਭਰਤਰੀ ਨੇ ਆਪਣੀ ਚਹੇਤੀ ਰਾਣੀ ਪਿੰਗਲਾ ਨੂੰ ਦੇ ਦਿੱਤਾ। ਤੇ ਪਿੰਗਲਾ ਦਾ ਸਨੇਹ ਕੋਚਵਾਨ ਦੇ ਨਾਲ ਸੀ, ਜੋ ਰਥ ਦੇ ਵਿੱਚ ਬਿਠਾ ਕੇ ਰੋਜ਼ ਸੈਰ ਤਫਰੀਹ ਵਾਸਤੇ ਲੈ ਜਾਂਦਾ ਸੀ। ਅੰਮ੍ਰਿਤ ਫਲ ਉਹਨੂੰ ਦੇ ਦਿੱਤਾ।
ਤੇ ਕੋਚਵਾਨ ਨੇ ਉਹ ਫਲ ਵੇਸਵਾ ਨੂੰ ਦੇ ਦਿੱਤਾ ਤੇ ਵੇਸਵਾ ਉਹ ਫਲ ਲੈ ਕੇ ਫਿਰ ਆ ਗਈ ਭਰਤਰੀ ਦੇ ਕੋਲ। ਤੇ ਭਰਤਰੀ ਨੇ ਇਸ ਗੱਲ ਨੂੰ ਬਿਲਕੁਲ ਨਹੀਂ ਛੁਪਾਇਆ। ਭਰਤਰੀ ਦਾ ਜਿਹੜਾ ਗ੍ਰੰਥ ਹੈ ਵੈਰਾਗ ਸ਼ਤਕ, ਉਹਦੇ ਸਭ ਕੁਝ ਉਸਨੇ ਲਿਖਿਆ ਹੈ। ਭਰਤਰੀ ਦੇ ਤਿੰਨ ਗ੍ਰੰਥ ਨੇ, ਵੈਰਾਗ ਸ਼ਤਕ, ਨੀਤੀ ਸ਼ਤਕ ਤੇ ਸ਼ਿੰਗਾਰ ਸ਼ਤਕ। ਕਿਉਂਕਿ ਰਾਜਾ ਰਹਿ ਚੁੱਕਿਆ ਸੀ ਤੇ ਨੀਤੀ ਦਾ ਮਹਾਪੰਡਿਤ ਸੀ, ਉਹਨੇ ਰਾਜਨੀਤੀ ਦੇ ਉੱਤੇ ਵੀ ਇੱਕ ਗ੍ਰੰਥ ਲਿਖਿਆ। ਹਿੰਦੁਸਤਾਨ ਵਿੱਚ ਕੋਈ ਤਿੰਨ ਗ੍ਰੰਥ ਨੇ ਰਾਜਨੀਤੀ ਦੇ, ਬਿਦਰ ਨੀਤੀ ਦਰਪਣ, ਚਾਣਕ ਨੀਤੀ ਦਰਪਣ ਤੇ ਦੂਸਰਾ ਨੀਤੀ ਸ਼ਤਕ, ਤੀਸਰਾ ਭਰਤਰੀ ਦਾ। ਰਾਜਨੀਤੀ ਦੇ ਸੰਬੰਧ ਵਿੱਚ ਇਹਨਾਂ ਤਿੰਨ ਮਹਾਪੁਰਸ਼ਾਂ ਦੇ ਆਪਣੇ ਆਪਣੇ ਬਚਨ ਮਿਲਦੇ ਨੇ। ਭਰਤਰੀ ਚੂੰਕਿ ਰਾਜਾ ਰਹਿ ਚੁੱਕਿਆ ਸੀ, ਇਹਨੇ ਦੂਜਾ ਗ੍ਰੰਥ ਲਿਖਿਆ ਸ਼ਿੰਗਾਰ ਸ਼ਤਕ। ਫਿਰ ਇਹ ਬੈਰਾਗੀ ਬਣਿਆ, ਸਾਧੂ ਬਣਿਆ, ਸੰਤ ਬਣਿਆ, ਘੋਰ ਤਪੱਸਿਆ ਕੀਤੀ। ਇਹਦਾ ਤੀਸਰਾ ਮਹਾਨ ਗ੍ਰੰਥ ਹੈ ਵੈਰਾਗ ਸ਼ਤਕ। ਨੀਤੀ ਸ਼ਤਕ ਲਿਖਣ ਵਾਲਾ, ਸ਼ਿੰਗਾਰ ਸ਼ਤਕ ਲਿਖਣ ਵਾਲਾ ਵੈਰਾਗ ਸ਼ਤਕ ਲਿਖਣ ਤੇ ਕਿਉਂ ਮਜਬੂਰ ਹੋਇਆ ਤੇ ਬੈਰਾਗੀ ਕਿਉਂ ਬਣਿਆ? ਉਹਨੇ ਵੈਰਾਗ ਸ਼ਤਕ ਦੇ ਆਰੰਭ ਦੇ 'ਚ ਹੀ ਲਿਖ ਦਿੱਤਾ ਹੈ ਵੀ ਕਿਸੇ ਨੂੰ ਸ਼ੱਕ ਪਵੇ ਮੈਂ ਰਾਜਾ ਹਾਂ, ਸ਼ਿੰਗਾਰ ਸ਼ਤਕ ਦਾ ਮੈਂ ਲਿਖਾਰੀ ਹਾਂ। ਸ਼ਿੰਗਾਰ ਰਸ ਦੇ ਉੱਤੇ ਉਸਨੇ ਇਤਨਾ ਲਿਖਿਆ ਹੈ ਕਿ ਸ਼ਾਇਦ ਕਿਸੇ ਬੜੇ ਤੋਂ ਬੜੇ ਰਸੀਏ ਨੇ ਵੀ ਇਸ ਢੰਗ ਨਾਲ ਨਾ ਲਿਖਿਆ ਹੋਵੇ ਜਿਸ ਢੰਗ ਨਾਲ ਭਰਤਰੀ ਨੇ ਲਿਖਿਆ। ਤੇ ਨੀਤੀ ਦਾ ਤੇ ਉਹ ਮਹਾਪੰਡਿਤ ਸੀ ਰਾਜਨੀਤੀ ਦਾ, ਇਸ ਵਾਸਤੇ ਰਾਜਨੀਤਿਕ ਗ੍ਰੰਥ ਅਗਰ ਉਸਨੇ ਲਿਖਿਆ ਹੈ ਤੇ ਕੋਈ ਬਹੁਤ ਵੱਡੀ ਗੱਲ ਨਹੀਂ। ਵੈਰਾਗ ਸ਼ਤਕ ਲਿਖਿਆ ਤੇ ਆਰੰਭ ਦੇ ਵਿੱਚ ਲਿਖਦਾ ਹੈ, ਜਿਨ ਕੋ ਚਿਤ ਮੈਂ ਨਿਤ ਮੈਂ ਚਿਤ ਮੋ ਤਿਨ ਕੀ ਤਨ ਮੋਹ ਤਨ ਮਾਇ ਰਤੀ ਨਾ, ਵੋ ਆਨ ਪੁਮਾਨ ਕੇ ਸੰਗ ਰਤੀ ਫੁਨ ਤਾ ਮਨ ਮੈਂ ਗਨ ਕਾ ਗ੍ਰਹਿ ਕੀਨਾ, ਧ੍ਰਿਗ ਹੈ ਅਬ ਲਾਬ੍ਰਿਤ ਕੰਦਰਪ ਪੇ ਔਰ ਮੋਇ ਧਿਕਾਰ ਜੋ ਮਾਰ ਅਧੀਨਾ, ਇਸ ਰੀਤ ਸਮੂਹ ਕੀ ਪ੍ਰੀਤ ਤਜੀ ਨਿਰਪ ਹੋਏ ਜੋਗੀਸ਼ਵਰ ਈਸ਼ਵਰ ਚੀਨਾ। ਕਹਿੰਦਾ ਹੈਗਾ ਤੇ ਮੈਂ ਰਾਜਾ ਸੀ, ਪਰ ਇੱਕ ਚੋਟ ਲੱਗ ਗਈ। ਜਿਨ ਕੋ ਨਿਤ ਮੈਂ ਚਿਤ ਮੈਂ ਚਿਤ ਮੋ ਤਿਨ ਕੀ ਤਨ ਮੋ ਤਨ ਮਾਹੇ ਰਤੀ ਨਾ। ਜੋ ਮੇਰੇ ਨਿਤਾ ਪ੍ਰਤੀ ਚਿੱਤ ਦੇ ਚ ਵਸੀ ਹੋਈ ਸੀ, ਉਹਦੇ ਚਿੱਤ ਦੇ ਚ ਮੈਂ ਨਹੀਂ ਸੀ, ਉਹਦੇ ਚਿੱਤ ਦੇ ਚ ਕੋਚਵਾਨ ਸੀ ਤੇ ਕੋਚਵਾਨ ਦੇ ਚਿੱਤ ਦੇ ਚ ਵੇਸਵਾ ਸੀ ਤੇ ਵੇਸਵਾ ਦੇ ਚਿੱਤ ਦੇ ਚ ਧਨ ਸੀ। ਕਹਿੰਦਾ ਇਹ ਹਾਲ ਮੈਂ ਜਗਤ ਦਾ ਵੇਖਿਆ, ਇਹ ਦ੍ਰਿਸ਼ਟੀ ਮੈਂ ਜਗਤ ਤੇ ਮਾਰੀ, ਤਾਂ ਇਸ ਰੀਤ ਸਮੂਹ ਕੀ ਪ੍ਰੀਤ ਤਜੀ, ਇਹ ਰੀਤ ਹੀ ਛੱਡ ਦਿੱਤੀ ਮੈਂ, ਇਹ ਪ੍ਰੀਤ ਹੀ ਛੱਡ ਦਿੱਤੀ ਮੈਂ। ਇਸ ਰੀਤ ਸਮੂਹ ਕੀ ਪ੍ਰੀਤ ਤਜੀ ਨਿਰਪ ਹੋਏ ਜੋਗੀਸ਼ਵਰ ਈਸ਼ਵਰ ਚੀਨਾ। ਹੈਗਾ ਤੇ ਮੈਂ ਨਿਰਪ, ਨਿਰਪ ਕਹਿੰਦੇ ਨੇ ਰਾਜੇ ਨੂੰ, ਹੈਗਾ ਤੇ ਮੈਂ ਰਾਜਾ ਸੀ, ਉਜੈਨ ਦਾ ਰਾਜਾ, ਮਹਾਨਗਰੀ ਦਾ ਮੈਂ ਰਾਜਾ ਸੀ, ਬਹੁਤ ਮੇਰਾ ਠਾਠ ਬਾਠ ਸੀ, ਲੇਕਿਨ ਚੋਟ ਖਾ ਗਿਆ ਮਨ, ਇਸ ਪ੍ਰੀਤ ਨੂੰ ਛੱਡ ਦਿੱਤਾ, ਚੋਟ ਲੱਗ ਗਈ। ਜਗਤ ਵਿੱਚ ਕੁਝ ਵੀ ਨਹੀਂ ਹੈ, ਕਿਸ ਵਾਸਤੇ ਜੀਵਣਾ, ਕੋਈ ਕਿਸੇ ਵਾਸਤੇ ਨਹੀਂ ਜੀਵਦਾ, ਚੋਟ ਲੱਗ ਗਈ। ਇਸ ਰੀਤ ਸਮੂਹ ਕੀ ਪ੍ਰੀਤ ਤਜੀ, ਨਿਰਪ ਹੋਏ ਜੋਗੀਸ਼ਵਰ, ਈਸ਼ਵਰ ਚੀਨਾ। ਜੋਗੀਸ਼ਵਰ ਬਣ ਗਿਆ, ਸਾਧੂ ਬਣ ਗਿਆ, ਸੰਤ ਬਣ ਗਿਆ, ਈਸ਼ਵਰ ਦਾ ਚਿੰਤਨ ਕਰਨ ਲੱਗ ਪਿਆ। ਪਰ ਚੋਟ ਮੈਂ ਅਰਜ਼ ਕਰਾਂ ਸ਼ਬਦ ਤੋਂ ਨਹੀਂ ਲੱਗੀ, ਗਿਆਨ ਤੋਂ ਨਹੀਂ ਲੱਗੀ, ਘਰ ਤੋਂ ਲੱਗੀ। ਘਰ ਦੇ ਦੁੱਖ ਨੇ ਸਾਧੂ ਬਣਾ ਦਿੱਤਾ। ਤੇ ਘਰ ਦਾ ਦੁੱਖ ਆਤਮਘਾਤ ਕਰਨ ਤੇ ਵੀ ਮਜਬੂਰ ਕਰ ਸਕਦਾ ਹੈ, ਬੰਦਾ ਖੁਦਕਸ਼ੀ ਵੀ ਕਰ ਲੈਂਦਾ ਹੈ। ਉਦਾਸ ਹਾਲਤ ਵਿੱਚ, ਨਿਰਾਸ਼ ਹਾਲਤ ਵਿੱਚ, ਅਤਿਅੰਤ ਪੀੜਾ ਦੀ ਹਾਲਤ ਵਿੱਚ ਜਦ ਬੰਦੇ ਨੂੰ ਬਹੁਤ ਚੋਟ ਲੱਗੀ ਹੈ, ਜਾਂ ਆਤਮ ਕ੍ਰਾਂਤੀ ਕਰੇਗਾ ਜਾਂ ਆਤਮਘਾਤ ਕਰੇਗਾ। ਸਾਰੀ ਦੁਨੀਆ ਵਿੱਚ ਖੁਦਕਸ਼ੀ ਮੌਜੂਦ ਹੈ, ਹਾਲਾਂਕਿ ਕਾਨੂੰਨ ਦੀ ਬੰਦਿਸ਼ ਮੌਜੂਦ ਹੈ, ਲੇਕਿਨ ਖੁਦਕਸ਼ੀ ਵੀ ਮੌਜੂਦ ਹੈ, ਸਾਰੀ ਦੁਨੀਆ 'ਚ ਮੌਜੂਦ ਹੈ। ਤੋ ਜਾਂ ਖੁਦਕਸ਼ੀ ਕਰੇਗਾ ਜਾਂ ਫਿਰ ਖੁਦ ਨੂੰ ਬਦਲੇਗਾ, ਦੋ ਰਸਤੇ ਨੇ, ਹੋਰ ਤੀਜਾ ਕੋਈ ਰਸਤਾ ਨਹੀਂ। ਤੇ ਮੈਂ ਫਿਰ ਅਰਜ਼ ਕਰਾਂ, ਧਰਮ ਦਾ ਜਨਮ ਵੀ ਉਦਾਸੀ ਤੋਂ ਹੈ, ਨਿਰਾਸ਼ਾ ਤੋਂ ਹੈ, ਉਂਝ ਨਹੀਂ। ਜਿਹੜਾ ਆਖੇ ਜਗਤ ਵਿੱਚ ਬਹੁਤ ਕੁਝ ਹੈ, ਬੜਾ ਰਸ ਪਿਆ, ਚਲੋ ਅੱਜ ਨਹੀਂ ਮਿਲਿਆ ਰਸ, ਕੱਲ੍ਹ ਸਹੀ। ਬੜੇ ਸੁੱਖ ਨੇ ਸੰਸਾਰ ਦੇ ਵਿੱਚ, ਅੱਜ ਨਹੀਂ ਮਿਲੇ, ਚਲੋ ਕੱਲ੍ਹ ਸਹੀ। ਬੜਾ ਆਨੰਦ ਹੈ ਜਗਤ ਦੇ, ਚਲੋ ਅੱਜ ਨਹੀਂ ਮਿਲਿਆ ਤੇ ਕੱਲ੍ਹ ਸਹੀ। ਇਸ ਤਰ੍ਹਾਂ ਦੇ ਬੰਦੇ ਨੂੰ ਧਾਰਮਿਕ ਨਹੀਂ ਬਣਾਇਆ ਜਾ ਸਕਦਾ। ਬੰਦਾ ਧਾਰਮਿਕ ਉਹ ਬਣੇਗਾ ਜੋ ਜਗਤ ਤੋਂ ਉਪਰਾਮ ਹੋ ਗਿਆ, ਜਿਹਨੂੰ ਇਹ ਸਮਝ ਆ ਗਈ ਕਿ ਮੇਰੀ ਲੋੜਾਂ ਦੀ ਪੂਰਤੀ ਹੋ ਸਕਦੀ ਹੈ, ਤ੍ਰਿਪਤੀ ਨਹੀਂ ਹੋਵੇਗੀ। ਸਿਰਫ ਲੋੜਾਂ ਦੀ ਪੂਰਤੀ ਹੋ ਸਕਦੀ ਹੈ, ਸਿਰਫ ਸਹੂਲਤਾਂ ਮੈਨੂੰ ਮਿਲ ਸਕਦੀਆਂ ਨੇ, ਆਨੰਦ ਨਹੀਂ ਮਿਲੇਗਾ, ਪਰਮ ਰਸ ਨਹੀਂ ਮਿਲੇਗਾ। ਅਗਰ ਇਸ ਤਰ੍ਹਾਂ ਦੀ ਸਮਝ ਆ ਗਈ ਹੈ ਤਾਂ ਇਹ ਸਮਝ ਵੀ ਆਏਗੀ ਚੋਟ ਨਾਲ, ਸ਼ਬਦ ਦੀ ਕੋਈ ਚੋਟ ਲੱਗੇ, ਉਦਾਸ ਹੋ ਜਾਏਗਾ ਬੰਦਾ, ਉਪਰਾਮ ਹੋ ਜਾਏਗਾ ਬੰਦਾ। ਬੇਸ਼ਤਰ ਹਿੰਦੁਸਤਾਨ ਦੇ ਸਾਧੂ ਕੋਈ ਘਰ ਦੀ ਵਿਪਤਾ ਤੋਂ ਹੀ ਬਣੇ ਸਨ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹਨਾਂ ਦਾ ਜ਼ਿਕਰ ਵੀ ਕੀਤਾ ਹੈ। ਧੂੰਅਰ ਤਾਪ ਗੇਰੀ ਕੇ ਬਸਤਾ, ਅਪਦਾ ਕਾ ਮਾਰਾ ਗ੍ਰਹਿ ਤੇ ਨਸਤਾ। ਕੋਈ ਅਪਦਾ ਸੀ, ਕੋਈ ਚੋਟ ਲੱਗ ਗਈ, ਕੋਈ ਦੁੱਖ, ਕੋਈ ਘਟਨਾ ਇਸ ਢੰਗ ਦੀ ਘਟ ਗਈ। ਸਾਹਿਬ ਕਹਿੰਦੇ ਨੇ ਗੇਰਵੇ ਬਸਤਰ ਪਹਿਨ ਲੈ, ਭਗਵਾ ਚੋਲਾ ਧਾਰਨ ਕਰ ਲਿਆ, ਸਾਧੂਆਂ ਵਾਲਾ ਬਾਣਾ ਪਹਿਨ ਕੇ ਇੱਕਦਮ ਤਿਆਗੀ ਹੋ ਗਏ, ਗੋਸ਼ਾ ਤਨਹਾਈ 'ਚ ਚਲੇ ਗਏ, ਕੋਈ ਚੋਟ ਲੱਗੀ ਹੈ। ਇਹ ਗੱਲ ਵੱਖਰੀ ਹੈ ਕਿ ਚੋਟ ਸੰਸਾਰ ਤੋਂ ਹੀ ਲੱਗੀ ਹੈ, ਗਿਆਨ ਦੀ ਨਹੀਂ ਚੋਟ, ਸ਼ਬਦ ਦੀ ਨਹੀਂ ਚੋਟ। ਬੇਸ਼ਤਰ ਸਾਧੂ, ਇੰਜ ਕਹਿ ਲਓ 100 ਦੇ ਚ 90 ਸਾਧੂ ਜਿਹੜੇ ਇਸ ਤਰ੍ਹਾਂ ਦੇ ਬਣੇ ਹੋਏ ਨੇ ਹਿੰਦੁਸਤਾਨ ਦੇ, ਘਰ ਤੋਂ ਚੋਟ ਲੱਗੀ ਹੈ।
ਇਹ ਗੱਲ ਵੱਖਰੀ ਹੈ ਕਿ ਘਰ ਵਿੱਚ ਪੀੜਾ ਕੀ ਸੀ, ਲੇਕਿਨ ਘਰ ਦੀ ਕਿਸੇ ਪੀੜਾ ਨੇ ਉਹਨਾਂ ਨੂੰ ਸਾਧੂ ਬਣਾਇਆ। ਅੱਜ ਵੀ ਅਨੇਕਾਂ ਸਾਧੂ ਇਸ ਢੰਗ ਦੇ ਨਾਲ ਬਣਦੇ ਨੇ, ਸਿਰਫ 10% ਜਿਨ੍ਹਾਂ ਨੂੰ ਕੋਈ ਗਿਆਨ ਦੀ ਚੋਟ ਲੱਗੀ ਹੋਵੇ, ਸ਼ਬਦ ਦੀ ਚੋਟ ਲੱਗੀ ਹੋਵੇ, 90% ਦੁੱਖ ਦੀ ਚੋਟ, ਸੰਸਾਰ ਦੀ ਪੀੜਾ ਦੀ ਚੋਟ। ਮਹਾਰਾਜ ਕਹਿੰਦੇ ਨੇ, ਧੂੰਆਂ ਤਾਪ ਗੇਰੀ ਕੇ ਬਸਤਾ, ਆਪਦਾ ਕਾ ਮਾਰਾ ਗ੍ਰਹਿ ਤੇ ਨਸਤਾ। ਤਾਂ ਮੈਂ ਅਰਜ਼ ਕਰਾਂ, ਜਦ ਇਸ ਤਰ੍ਹਾਂ ਦੇ ਉਦਾਸੀ ਬੰਦਿਆਂ ਕੋਲ, ਬੈਰਾਗੀ ਬੰਦਿਆਂ ਕੋਲ ਸਤਿਗੁਰ ਗਏ ਨੇ, ਤੋ ਜਾਮਾ ਬੈਰਾਗੀਆਂ ਵਾਲਾ ਪਹਿਨ ਲਿਆ, ਕਿਉਂਕਿ ਉਹਨਾਂ ਨੇ ਕਸਮ ਚੁੱਕੀ ਸੀ ਅਸੀਂ ਗ੍ਰਸਤੀ ਕੋਲ ਉਪਦੇਸ਼ ਨਹੀਂ ਲੈਣਾ, ਗ੍ਰਸਤੀ ਕੋਲੋਂ ਰੱਬ ਦੀ ਗੱਲ ਨਹੀਂ ਸੁਣਨੀ। ਸਤਿਗੁਰ ਨੇ ਉਦਾਸੀ ਜਾਮਾ ਪਹਿਨ ਲਿਆ। ਸਿੱਧ ਗੋਸ਼ਟ ਵਿੱਚ ਬਕਾਇਦਾ ਜ਼ਿਕਰ ਹੈ, ਕਿਸ ਕਾਰਨ ਗ੍ਰਹਿ ਤਜਿਓ ਉਦਾਸੀ, ਕਿਸ ਕਾਰਨ ਇਹ ਭੇਖ ਨਿਵਾਸੀ, ਕਿਸ ਵਖਰ ਕੇ ਤੁਮ ਵਣਜਾਰੇ, ਕਿਉਂ ਕਰ ਸਾਥ ਲੰਘਾਇਓ ਪਾਰੇ। ਸਤਿਗੁਰ ਨੂੰ ਇਹ ਪਤਾ ਸੀ ਇਹ ਉਦਾਸੀ ਲੋਕ, ਇਹ ਉਪਰਾਮ ਬੰਦੇ ਜੋ ਜਗਤ ਤੋਂ ਬਹੁਤ ਵੱਡੀ ਚੋਟ ਖਾ ਚੁੱਕੇ ਨੇ, ਨਾਲੇ ਇਹਨਾਂ ਦੀ ਧਾਰਨਾ ਬਣ ਗਈ ਹੈ ਕਿ ਸਾਨੂੰ ਕੋਈ ਉਹ ਸਮਝਾਵੇ ਜਿਹੜਾ ਉਦਾਸੀ ਹੋਵੇ, ਜਿਹੜਾ ਤਿਆਗੀ ਹੋਵੇ। ਤਾਂ ਸਤਿਗੁਰ ਨੇ ਉਸ ਤਰ੍ਹਾਂ ਦਾ ਜਾਮਾ ਪਹਿਨ ਲਿਆ ਵੀ ਠੀਕ ਹੈ, ਜਿਸ ਬਾਣੀ ਤੁਸੀਂ ਗੱਲ ਸੁਣਨਾ ਚਾਹੁੰਦੇ ਹੋ ਸੁਣ ਲਓ। ਸਤਿਗੁਰਦੇਵ ਜੀ ਮਹਾਰਾਜ ਕਰਤਾਰਪੁਰ ਆਏ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪੈਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ। ਸਾਰੇ ਗ੍ਰਸਤੀਆਂ ਦਾ ਇਕੱਠ ਸੀ ਤੇ ਘਰ ਦੇ ਵਿੱਚ ਆ ਗਏ ਸਤਿਗੁਰੂ, ਗ੍ਰਸਤੀਆਂ ਵਾਲਾ ਚੋਲਾ ਪਹਿਨ ਲਿਆ, ਗ੍ਰਸਤੀਆਂ ਵਾਲੇ ਕੱਪੜੇ ਪਹਿਨ ਲਏ। ਜਾਣਾ ਸੀ ਮੱਕੇ, ਤੇ ਸਤਿਗੁਰ ਨੂੰ ਪਤਾ ਸੀ ਕਿ ਮੁਸਲਮਾਨ ਨੇ ਮੁਸਲਮਾਨ ਤੋਂ ਬਿਨਾਂ ਦੀਕਸ਼ਾ ਨਹੀਂ ਲੈਣੀ, ਮੁਸਲਮਾਨ ਨੇ ਰੱਬ ਦੀ ਗੱਲ ਮੁਸਲਮਾਨ ਤੋਂ ਹੀ ਸੁਣਨੀ ਹੈ, ਦੂਜੇ ਤੀਜੇ ਤੋਂ ਨਹੀਂ ਸੁਣਨੀ। ਉਹਦੀ ਮਨੋਤ ਐਸੀ ਹੈ, ਉਹਦੀ ਧਾਰਨਾ ਐਸੀ ਹੈ। ਤੋ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਸਤਿਗੁਰ ਨੇ ਭੇਖ ਜਿਹੜਾ ਧਾਰਨ ਕੀਤਾ ਹੋਵੇ, ਆਸਾ ਹੱਥ ਕਿਤਾਬ ਕਛ ਕੂਜ਼ਾ ਬਾਂਗ ਮੁਸੱਲਾ ਧਾਰੀ। ਮੁਸੱਲਾ ਵੀ ਰੱਖ ਲਿਆ, ਕੂਜ਼ਾ ਵੀ ਰੱਖ ਲਿਆ, ਚੋਲਾ ਵੀ ਸੂਫੀਆਂ ਵਾਲਾ ਪਹਿਨ ਲਿਆ, ਤੇ ਬਗਲ ਦੇ ਵਿੱਚ ਜਿਹੜੀ ਕਿਤਾਬ ਸੀ, ਲੋਕਾਂ ਨੂੰ ਤਾਂ ਇੰਜ ਭੁਲੇਖਾ ਲੱਗਿਆ ਕੁਰਾਨ ਸ਼ਰੀਫ ਹੈ, ਕੁਰਾਨ ਸ਼ਰੀਫ ਨਹੀਂ ਸੀ। ਭਰਮਣ ਕਰਦੇ ਹੋਇਆਂ ਜਿੱਥੇ ਸਤਿਗੁਰ ਨੂੰ ਬਾਣੀ, ਖਸਮ ਦੀ ਬਾਣੀ ਫੁਰਦੀ ਸੀ, ਅਲਹਾਮ ਹੁੰਦਾ ਸੀ, ਆਪ ਲਿਖ ਲੈਂਦੇ ਸਨ। ਤੇ ਉਸੇ ਪੋਥੀ ਦੇ ਸਤਿਗੁਰਾਂ ਨੇ ਭਗਤਾਂ ਦੀ ਬਾਣੀ ਵੀ ਸੰਗ੍ਰਹਿ ਕੀਤੀ। ਥਾਂ ਥਾਂ ਤੇ ਭਰਮਣ ਕਰਕੇ ਭਗਤਾਂ ਦੇ ਬੋਲ ਆਪ ਨੇ ਇਕੱਤਰ ਕੀਤੇ, ਇਕੱਠੇ ਕੀਤੇ। ਗੱਲ ਬਹੁਤ ਲੰਬੀ ਚਲੀ ਗਈ, ਸਮਾਂ ਮੈਂ ਤੁਹਾਡਾ ਇਸੇ ਜੋ ਹੈ ਲੈ ਗਿਆ। ਮੁਖਤਸਰ ਅਰਜ਼ ਇਹ ਕਿ ਜਿੰਨੇ ਭਗਤ ਮਿਲੇ, ਗੁਰੂ ਨਾਨਕ ਦੀ ਆਤਮਾ ਸਾਰਿਆਂ ਨਾਲ ਸਹਿਮਤ, ਚਾਹੇ ਉਹ ਕਬੀਰ, ਚਾਹੇ ਫਰੀਦ ਨੇ, ਰਾਮਾਨੰਦ ਨੇ, ਪਰਮਾਨੰਦ ਨੇ, ਤ੍ਰਿਲੋਚਨ ਨੇ, ਦੈਣੀ ਨੇ, ਭੀਖਣ ਨੇ, ਸਦਨਾ ਨੇ, ਸੈਣ ਨੇ। ਮੈਂ ਫਿਰ ਅਰਜ਼ ਕਰਾਂ, ਭਾਈ ਗੁਰਦਾਸ ਜੀ ਨੇ ਜਿਹੜਾ ਇਹ ਲਿਖਿਆ ਹੈ ਕਿ ਇੱਕ ਮੁਲਕ ਦੇ ਦੋ ਬਾਦਸ਼ਾਹ ਨਹੀਂ ਹੋ ਸਕਦੇ, ਪਰ ਇੱਕ ਮਸਜਿਦ ਦੇ ਵਿੱਚ 20 ਫਕੀਰ ਰਹਿ ਸਕਦੇ ਨੇ।
ਉਹਨਾਂ ਦੀ ਲੰਬੀ ਚੌੜੀ ਪੌੜੀ ਮੁਖਤਸਰ ਮੈਂ ਅਰਜ਼ ਕਰਾਂ। ਉਹ ਕਹਿੰਦੇ ਨੇ ਇੱਕ ਮਸਜਿਦ ਦੇ ਵਿੱਚ 20 ਫਕੀਰ ਰਹਿ ਸਕਦੇ ਨੇ, ਕੋਈ ਝਗੜਾ ਨਹੀਂ ਹੋ ਸਕਦਾ, ਪਰ ਇੱਕ ਬਹੁਤ ਵੱਡਾ ਮੁਲਕ ਹੋਵੇ, ਦੋ ਬਾਦਸ਼ਾਹ ਨਹੀਂ ਹੋ ਸਕਦੇ। ਇਸ ਵਾਸਤੇ ਸ਼ਿਖਰ ਦਾ ਜਿਹੜਾ ਅਹੁਦਾ ਹੈ ਰਾਜਨੀਤਿਕ ਦੁਨੀਆ 'ਚ ਇੱਕੋ ਹੀ ਹੁੰਦਾ ਹੈ, ਦੋ ਨਹੀਂ ਹੁੰਦੇ। ਚੋਟੀ ਦਾ ਅਹੁਦਾ ਹਰ ਮੁਲਕ ਦੇ ਵਿੱਚ ਇੱਕੋ ਹੀ ਹੋਵੇਗਾ, ਦੋ ਨਹੀਂ ਹੋਣਗੇ। ਦੋ ਵਾਸਤੇ ਥਾਂ ਹੀ ਕੋਈ ਨਹੀਂ ਰਾਜਨੀਤੀ ਦੇ ਵਿੱਚ, ਦੂਜੇ ਵਾਸਤੇ ਥਾਂ ਹੀ ਕੋਈ ਨਹੀਂ। ਜਿੱਥੇ ਦੂਜੇ ਵਾਸਤੇ ਥਾਂ ਕੋਈ ਨਹੀਂ ਰਾਜਨੀਤੀ, ਤੇ ਜਿੱਥੇ ਹਜ਼ਾਰਾਂ ਵੀ ਪਿਆਰ ਨਾਲ ਬੈਠ ਸਕਣ ਧਰਮ, ਇੰਨੀ ਮੈਂ ਅਰਜ਼ ਕਰਾਂ। ਤੇ ਜਦ ਧਰਮ ਦੇ ਵਿੱਚ ਵੀ ਕੋਈ ਥਾਂ ਨਾ ਰਵੇ ਤਾਂ ਧਰਮ ਧਰਮ ਨਹੀਂ ਹੈ, ਰਾਜਨੀਤੀ ਹੈ। ਜਿਸ ਹਿਰਦੇ ਵਿੱਚ ਦੂਜੇ ਵਾਸਤੇ ਥਾਂ ਨਹੀਂ, ਰਾਜਨੀਤੀ, ਤੇ ਜਿਹੜਾ ਹਿਰਦਾ ਸਾਰਿਆਂ ਲਈ ਖੁੱਲ੍ਹਾ ਹੈ, ਇਹ ਧਰਮ। ਧਰਮ ਨੀਤੀ ਦੀ ਇਹ ਪਹਿਚਾਨ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਦੂਜੇ ਵਾਸਤੇ ਕੋਈ ਥਾਂ ਨਹੀਂ। ਤੇ ਰਾਜਨੀਤਿਕ ਤੇ ਦੂਜੇ ਨੂੰ ਵੀ ਬੜੇ ਦੂਰ ਰੱਖਦਾ। ਨੰਬਰ 2 ਤੇ ਜਿਹੜਾ ਪਿੱਛੇ ਖੜਾ ਹੈ ਨਾ, ਰਾਜਨੀਤਿਕ ਉਸ ਨੂੰ ਬਹੁਤ ਦੂਰ ਰੱਖਦਾ, ਉਸ ਤੋਂ ਡਰਿਆ ਹੋਇਆ ਹੁੰਦਾ ਹੈ। ਰਾਜਨੀਤੀ ਦੇ ਵਿੱਚ ਨੰਬਰ 2 ਤੋਂ ਬਹੁਤ ਵੱਡਾ ਡਰ ਹੁੰਦਾ। ਪਤਾ ਹੈ ਕਿਉਂ? ਉਹਨੂੰ ਪਤਾ ਹੈ ਕਿ ਇੱਕ ਕਦਮ ਇਹ ਅੱਗੇ ਵਧਿਆ ਤੇ ਮੇਰੇ ਬਰਾਬਰ ਖੜਾ ਹੋ ਜਾਏਗਾ, ਤੇ ਜੇ ਹੋਰ ਇੱਕ ਕਦਮ ਅੱਗੇ ਵਧਿਆ ਤੇ ਮੈਨੂੰ ਪਿੱਛੇ ਸੁੱਟ ਦੇਣਾ ਇਸਨੇ, ਅੱਗੇ ਵਧ ਜਾਏਗਾ। ਰਾਜਨੀਤਿਕ ਦੁਨੀਆ ਇਸ ਤਰ੍ਹਾਂ ਹੀ ਹੁੰਦਾ। ਇਸ ਵਾਸਤੇ ਰਾਜਨੀਤਿਕ ਦੁਨੀਆ ਦੇ ਵਿੱਚ ਸਿਆਣਾ ਬੰਦਾ ਜੋ ਨੰਬਰ 2 ਤੇ ਖੜਾ ਹੈ, ਬਿਲਕੁਲ ਪਿੱਛੇ ਖੜਾ ਹੈ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ, ਉਹਨੂੰ ਮਾਰ ਦਿੱਤਾ ਜਾਏਗਾ ਜਾਂ ਉਹਨੂੰ ਬਹੁਤ ਪਿੱਛੇ ਸੁੱਟਿਆ ਜਾਏਗਾ। ਰਾਜਨੀਤਿਕ ਦੁਨੀਆ ਦੇ ਜਿਨ੍ਹਾਂ ਲੋਕਾਂ ਨੇ ਇਹ ਉਪੱਦਰ ਦੇਖੇ ਨੇ ਉਹਨਾਂ ਨੂੰ ਪਤਾ ਹੋਵੇਗਾ, ਜਾਂ ਜਿਨ੍ਹਾਂ ਨੇ ਇਸ ਢੰਗ ਦੇ ਨਾਲ ਰਾਜਨੀਤੀ ਦਾ ਅਧਿਐਨ ਕੀਤਾ ਹੈ ਉਹਨਾਂ ਨੂੰ ਜ਼ਰੂਰ ਪਤਾ ਹੋਵੇਗਾ ਕਿ ਜਿਹੜਾ ਦੂਸਰੇ ਨੰਬਰ ਤੇ ਖੜਾ ਹੈ ਉਸ ਤੋਂ ਖਤਰਾ ਹੈ। ਸੁੱਟੋ ਇਸ ਨੂੰ ਇਤਨਾ ਪਿੱਛੇ ਕਿ ਇਹ ਬਰਾਬਰੀ ਤੇ ਨਾ ਆਵੇ। ਤੋ ਰਾਜਨੀਤੀ ਦੂਜੇ ਨੂੰ ਨਹੀਂ ਕਬੂਲ ਕਰਦੀ। ਇਸ ਵਾਸਤੇ ਇੱਕ ਮੁਲਕ ਦੇ, ਚਾਹੇ ਮੁਲਕ ਕਿਤਨਾ ਹੀ ਵੱਡਾ ਕਿਉਂ ਨਾ ਹੋਵੇ, ਦੋ ਬਾਦਸ਼ਾਹ ਨਹੀਂ ਹੋ ਸਕਦੇ। ਧਰਮ ਦਾ ਸਿੰਘਾਸਣ ਐਸਾ ਹੈ ਜਿੱਥੇ ਸਾਰੇ ਇਕੱਠੇ ਬੈਠ ਸਕਦੇ ਨੇ। ਰਾਮ ਦਾ ਸਿੰਘਾਸਣ, ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ। ਇਹ ਸਿੰਘਾਸਨ ਰਾਮ ਦਾ ਹੈ ਤੇ ਇਸ ਤੇ ਕਬੀਰ ਬੈਠ ਸਕਦੇ ਨੇ, ਤਾਂ ਨਾਮਦੇਵ ਵੀ ਬੈਠ ਸਕਦੇ ਨੇ, ਫਰੀਦ ਵੀ ਬੈਠ ਸਕਦੇ ਨੇ, ਕੋਈ ਝਗੜਾ ਨਹੀਂ। ਇਸ ਤੇ ਜੈਦੇਵ ਵੀ ਬੈਠ ਸਕਦੇ ਨੇ, ਪਰਮਾਨੰਦ ਵੀ ਬੈਠ ਸਕਦੇ ਨੇ। ਪਰ ਮੁਲਕ ਦਾ ਕੋਈ ਸਿੰਘਾਸਣ ਹੈ, ਰਾਜੇ ਦਾ ਕੋਈ ਸਿੰਘਾਸਣ ਹੈ, ਇੱਕ ਬੈਠ ਸਕਦਾ, ਦੂਜਾ ਨਹੀਂ। ਦੂਜੇ ਵਾਸਤੇ ਥਾਂ ਹੀ ਨਹੀਂ ਹੈ। ਜਿੱਥੇ ਦੂਜੇ ਵਾਸਤੇ ਥਾਂ ਨਹੀਂ ਉਹਨੂੰ ਕਹਿੰਦੇ ਨੇ ਰਾਜਨੀਤੀ। ਤੇ ਜਿੱਥੇ ਸਾਰਿਆਂ ਵਾਸਤੇ ਹਿਰਦਾ ਖੁੱਲ੍ਹਾ ਹੈ, ਧਰਮ ਨੀਤੀ। ਉਡੀਕ ਹੈ ਕਿ ਧਰਮ ਨੀਤੀ ਆਵੇ।
ਤੇ ਜਿਤਨੇ ਚਿਰ ਤੱਕ ਨਹੀਂ ਆਉਂਦੀ, ਉਨੇ ਚਿਰ ਤੱਕ ਰਾਜਨੀਤੀ ਨੇ ਕੰਮ ਕਰਨਾ ਹੈ, ਕਿਉਂਕਿ ਆਖਰ ਬੰਦੇ ਨੂੰ ਕੁਛ ਨਾ ਕੁਛ ਤੇ ਨੈਤਿਕਤਾ ਚਾਹੀਦੀ ਹੈ, ਨੈਤਿਕਤਾ ਕੁਛ ਨਾ ਕੁਛ ਤੇ ਇਖਲਾਕ ਚਾਹੀਦਾ ਹੈ। ਇੱਕ ਧਰਮ ਇਖਲਾਕ ਨੂੰ ਜਨਮ ਦਿੰਦਾ ਹੈ, ਇੱਕ ਰਾਜਨੀਤੀ, ਰਾਜਨੀਤੀ ਧਰਮ ਨੀਤੀ, ਨੈਤਿਕਤਾ। ਨੈਤਿਕਤਾ ਕਹਿੰਦੇ ਨੇ ਇਖਲਾਕ ਨੂੰ, ਜੀਵਨ ਦਾ ਇੱਕ ਢੰਗ। ਧਰਮ ਨੀਤੀ ਔਰ ਰਾਜਨੀਤੀ ਇੱਕ ਹੋਰ ਵੀ ਨੀਤੀ ਮੰਨਦੇ ਨੇ, ਸਮਾਜ ਨੀਤੀ। ਸਮਾਜ ਜਿਹੜਾ ਇਖਲਾਕ ਦੇਵੇ, ਰਾਜਨੀਤੀ ਜੋ ਇਖਲਾਕ ਦੇਵੇ ਤੇ ਧਰਮ ਜੋ ਇਖਲਾਕ ਦੇ ਦੇਵੇ। ਤੋ ਰਾਜਨੀਤੀ ਦਾ ਦਿੱਤਾ ਹੋਇਆ ਪਤਾ ਇਖਲਾਕ ਕੀ ਹੈ? ਦਰਅਸਲ ਉਹ ਇਖਲਾਕ ਇੰਜ ਹੈ ਜਿਵੇਂ ਕੋਈ ਅੰਧਾ ਲਾਠੀ ਦੇ ਆਸਰੇ ਤੇ ਚੱਲਦਾ ਹੈ, ਬਸ ਇੰਨਾ ਹੀ। 10 ਅੰਧੇ ਉਧਰੋਂ ਆ ਰਹੇ ਨੇ, 10 ਅੰਧੇ ਇਧਰੋਂ ਆ ਰਹੇ ਨੇ, ਹੈ ਲਾਠੀ ਹੱਥ 'ਚ, ਟਕਰਾ ਜਾਂਦੀਆਂ ਲਾਠੀਆਂ ਕਈ ਦਫਾ, ਅੰਧੇ ਟਕਰਾ ਜਾਂਦੇ ਨੇ। ਜਿਤਨਾ ਰਾਜਨੀਤਿਕ ਦੁਨੀਆ 'ਚ ਟਕਰਾਓ ਹੈ, ਇਤਨਾ ਸਮਾਜਿਕ ਦੁਨੀਆ 'ਚ ਨਹੀਂ ਹੈ, ਕਿਉਂਕਿ ਲਾਠੀ ਦੇ ਆਸਰੇ ਤੇ ਹੀ ਚੱਲਣਾ ਹੈ ਸਿਰਫ, ਅੰਦਰ ਤੇ ਕੁਝ ਵੀ ਨਹੀਂ ਹੈ, ਨਾ ਸੁੱਖ, ਨਾ ਚੈਨ, ਨਾ ਸੀਲ, ਨਾ ਸੰਜਮ, ਦਇਆ, ਧਰਮ, ਕੁਝ ਵੀ ਨਹੀਂ ਹੈ। ਬਾਹਰ ਇੱਕ ਜੋ ਕਾਨੂੰਨ ਦੀ ਲਾਠੀ ਉਹਦੇ ਆਸਰੇ ਤੇ ਚੱਲਣਾ ਰਾਜਨੀਤੀ। ਤੋਂ 10 ਅੰਧੇ ਉਧਰੋਂ ਆ ਰਹੇ ਨੇ, 10 ਅੰਧੇ ਇਧਰੋਂ ਆ ਰਹੇ ਨੇ, ਟਕਰਾ ਜਾਣਗੇ, ਲਾਠੀਆਂ ਟਕਰਾ ਜਾਣਗੀਆਂ। ਸਮੁੱਚੀ ਦੁਨੀਆ ਵਿੱਚ, ਰਾਜਨੀਤਿਕ ਦੁਨੀਆ 'ਚ ਟਕਰਾਓ ਹੈ, ਕਿਉਂਕਿ ਅੰਧੇ। ਧਰਮ ਨੀਤੀ ਇਹ ਅੱਖਾਂ ਖੋਲ ਕੇ ਚੱਲਣਾ, ਇਹ ਦ੍ਰਿਸ਼ਟਕੋਲ ਹੈ, ਸੂਝ ਹੈ, ਸਮਝ ਹੈ, ਰਸਤਾ ਦਿਖਾਈ ਦੇ ਰਿਹਾ ਹੈ, ਚੱਲ ਰਿਹਾ ਹੈ। ਪਰ ਸਮਗਰ ਤੌਰ ਤੇ ਸਾਰੀ ਦੁਨੀਆ 'ਚ ਧਰਮ ਨੀਤੀ ਪ੍ਰਧਾਨ ਰਹੀ ਹੋਵੇ, ਐਸਾ ਜ਼ਮਾਨਾ ਕਦੀ ਆਇਆ ਨਹੀਂ ਹੈ। ਪ੍ਰਿਥਵੀ ਤੇ ਇਸ ਤਰ੍ਹਾਂ ਦਾ ਮਾਹੌਲ ਕਦੀ ਨਹੀਂ ਬਣਿਆ ਕਿ ਧਰਮ ਨੀਤੀ 60% ਮਨੁੱਖਾਂ 'ਚ ਵੀ ਹੋਵੇ, ਐਸਾ ਵੀ ਕਦੀ ਨਹੀਂ ਹੋਇਆ, ਵਰਨਾ ਸ਼ਾਇਦ ਰਾਜਨੀਤੀ ਦੀ ਲੋੜ ਹੀ ਨਾ ਪੈਂਦੀ। ਧਰਮ ਨੀਤੀ ਦੂਜੇ ਦਾ ਹੱਕ ਖੋਹ ਨਾ, ਧਰਮ ਨੀਤੀ ਤੂੰ ਦੂਜਿਆਂ ਦੀ ਪ੍ਰਸੰਨਤਾ ਦਾ ਬਾਇਸ ਬਣਾ, ਧਰਮ ਨੀਤੀ ਤੇਰੇ ਹਾਸੇ ਵੀ ਦੂਜਿਆਂ ਲਈ ਹੋਣ, ਤੇਰੀ ਖੁਸ਼ੀਆਂ ਦੂਜੇ ਵੀ ਮਾਣ ਸਕਣ। ਧਰਮ ਨੀਤੀ ਜਿਸ ਦਿਨ 60% ਵੀ ਮਨੁੱਖਾਂ ਦੇ ਵਿੱਚ ਧਰਮ ਨੀਤੀ ਦਾ ਵਾਧਾ ਹੋਇਆ, ਵਾਸਾ ਹੋਇਆ, ਤਾਂ ਉਸ ਜ਼ਮਾਨੇ ਨੂੰ, ਉਸ ਮਾਹੌਲ ਨੂੰ ਫਿਰ ਸਤਯੁਗ ਹੀ ਆਖਿਆ ਜਾਏਗਾ। ਹੁਣ ਕਲਯੁਗ ਨਹੀਂ ਹੈ, ਤੇ ਮਾਹੌਲ ਬੜਾ ਸੁੰਦਰ ਹੈ। ਤੋ ਧਰਮ ਨੀਤੀ ਨਹੀਂ ਹੈ ਤੇ ਅਵਲ ਸਮਾਜ ਜਿਹੜੀ ਨੀਤੀ ਹੈ, ਇਹ ਵੀ ਕੋਈ ਪੂਰਨ ਤੌਰ ਤੇ ਲਾਗੂ ਨਹੀਂ ਹੈ। ਰਾਜਨੀਤੀ ਦੇ ਆਸਰੇ ਤੇ ਸਾਰੀ ਦੁਨੀਆ ਚੱਲਦੀ ਪਈ ਹੈ, ਇਸ ਵਾਸਤੇ ਟਕਰਾਓ ਬੜਾ ਹੈ, ਦੁੱਖ ਬੜਾ ਹੈ, ਕਲੇਸ਼ ਬੜਾ ਹੈ, ਅਨਰਥ ਬੜਾ ਹੈ।
ਗੱਲ ਕਿੱਥੇ ਦੀ ਕਿੱਥੇ ਜੋ ਹੈ ਜਾ ਪਹੁੰਚੀ। ਤਾਂ ਹੁਣ ਮੈਂ ਇਹ ਅਰਜ਼ ਕਰ ਦਿਆਂ, ਰਾਜਨੀਤੀ ਇੱਕ ਜ਼ਬਰ ਹੈ, ਲਾਠੀਆਂ ਦਾ ਟਕਰਾਓ ਹੈ। ਧਰਮ ਨੀਤੀ ਜ਼ਬਰ ਨਹੀਂ ਹੈ। ਅਗਰ ਇੱਕ ਬੰਦੇ ਨੇ ਧਰਮ ਦੀ ਦ੍ਰਿਸ਼ਟ ਪ੍ਰਾਪਤ ਕਰ ਲਈ, ਅੱਖਾਂ ਪ੍ਰਾਪਤ ਕਰ ਲਈਆਂ ਨੇ, ਤਾਂ ਹੁਣ ਇਹ ਜ਼ਬਰ ਨਹੀਂ ਕਰ ਸਕਦਾ ਵੀ ਇਹ ਅੱਖ ਦੂਜੇ ਨੂੰ ਵੀ ਮਿਲੇ। ਪਿਆਰ ਨਾਲ ਕਹਿ ਸਕਦਾ, ਹਮਦਰਦੀ ਨਾਲ ਕਹਿ ਸਕਦਾ, ਜ਼ਬਰ ਨਹੀਂ, ਤਸ਼ੱਦਦ ਨਹੀਂ। ਤੇ ਮੈਂ ਫਿਰ ਅਰਜ਼ ਕਰਾਂ, ਧਰਮ ਦੇ ਤਸ਼ੱਦਦ ਆ ਜਾਏ, ਜ਼ਬਰ ਆ ਜਾਏ, ਤਾਂ ਉਹ ਧਰਮ ਨੀਤੀ ਨਹੀਂ ਹੈ, ਉਹ ਵੀ ਰਾਜਨੀਤੀ ਹੈ। ਧਰਮ ਨੂੰ ਕਿਵੇਂ ਫੈਲਾਇਆ ਜਾਏ? ਹਿੰਦੁਸਤਾਨ ਦੇ ਪੁਰਾਣੇ ਰਿਸ਼ੀ ਮੁਨੀਆਂ ਦਾ ਜੀਵਨ ਦਾ ਢੰਗ ਇਹ, ਆਪਣੇ ਵਿਚਾਰਾਂ ਨੂੰ ਪੇਸ਼ ਕਰੋ, ਜੋ ਧਰਮ ਦੇ ਸਮਝ ਪਈ ਹੈ ਉਸ ਅਨੁਭਵ ਨੂੰ ਜਗਤ ਦੇ ਸਾਹਮਣੇ ਰੱਖੋ। ਪਰ ਅਨੁਭਵ ਕਈਆਂ ਨੂੰ ਹੋਇਆ, ਇੱਕ ਨੂੰ ਥੋੜੀ ਹੋਇਆ। ਜੈਸੇ ਮੈਂ ਅਰਜ਼ ਕਰ ਚੁੱਕਿਆ, ਜਿਨ੍ਹਾਂ ਨੂੰ ਬਹੁਤ ਅਨੁਭਵ ਹੋਇਆ ਤੇ ਉਹ ਲਿਖ ਵੀ ਸਕੇ, ਇਸ ਤਰ੍ਹਾਂ ਦੇ ਹਜ਼ਾਰਾਂ ਗ੍ਰੰਥ ਨੇ। ਤੇ ਮਹਾਰਾਜ ਕਹਿੰਦੇ ਨੇ, ਹੋਰ ਕੇਤੇ ਗਾਵਨ ਸੇ ਮੈਂ ਚਿਤ ਨਾ ਆਵਨ, ਨਾਨਕ ਕਿਆ ਵਿਚਾਰੇ। ਹੋਰ ਬਥੇਰਿਆਂ ਨੇ ਗਾਇਆ, ਬਥੇਰਿਆਂ ਨੇ ਸਮਝਿਆ। ਮਹਾਰਾਜ ਕਹਿੰਦੇ ਨੇ ਮੈਂ ਗਿਣਤੀ ਨਹੀਂ ਕਰ ਸਕਦਾ ਉਹਨਾਂ ਦੀ। ਸਾਨੂੰ ਉਹਨਾਂ ਹੀ ਭਗਤਾਂ ਤੇ ਸੰਤਾਂ ਦਾ ਪਤਾ ਹੈ ਜੋ ਕੁਝ ਬੋਲ ਗਏ ਜਾਂ ਲਿਖ ਗਏ, ਲੇਕਿਨ ਦੁਨੀਆ 'ਚ ਹੋਰ ਵੀ ਇਸ ਤਰ੍ਹਾਂ ਦੇ ਭਗਤ ਹੋਏ ਨੇ, ਨਹੀਂ ਬੋਲੇ, ਨਹੀਂ ਲਿਖਿਆ, ਲੇਕਿਨ ਪਰਮ ਰਸ ਮਾਣਿਆ, ਪਰਮ ਆਨੰਦ ਮਾਣਿਆ। ਸਾਹਿਬ ਕਹਿੰਦੇ ਨੇ, ਕੋਈ ਨਾ ਜਾਣੇ ਕੋਈ ਨਾ ਮਾਨੇ, ਸੇ ਪ੍ਰਗਟ ਹਰ ਦੁਆਰੇ। ਹਰੀ ਦੇ ਦੁਆਰ, ਪ੍ਰਮਾਤਮਾ ਦੇ ਦੁਆਰ ਦੇ ਕੋਈ ਐਸੇ ਵੀ ਪ੍ਰਗਟ ਹੋਏ ਨੇ, ਐਸਿਆਂ ਨੂੰ ਵੀ ਮਾਣ ਮਿਲਿਆ। ਕੋਈ ਨਾ ਜਾਣੇ ਕੋਈ ਨਾ ਮਾਨੇ, ਨਾ ਜਗਤ ਨੇ ਕਿਸੇ ਉਸ ਨੂੰ ਜੋ ਹੈ ਮੰਨਿਆ ਤੇ ਨਾ ਹੀ ਜਗਤ ਨੇ ਜਾਣਿਆ ਕਿ ਉਹ ਭਗਤ ਸੀ, ਸੰਤ ਸੀ। ਜਗਤ ਨੂੰ ਪਤਾ ਵੀ ਨਹੀਂ ਚੱਲਿਆ, ਜਗਤ ਨੇ ਮੰਨਿਆ ਵੀ ਨਹੀਂ, ਲੇਕਿਨ ਪ੍ਰਮਾਤਮਾ ਦੇ ਦਰ ਤੇ ਕਬੂਲ ਹੋ ਗਿਆ, ਈਸ਼ਵਰ ਦੇ ਦਰ ਤੇ ਕਬੂਲ ਹੋ ਗਿਆ। ਇਸ ਤਰ੍ਹਾਂ ਦੇ ਅਨੇਕਾਂ ਨੇ, ਅਨੰਤ ਹੋ ਗੁਜ਼ਰੇ ਨੇ, ਬੇਸ਼ੁਮਾਰ ਨੇ, ਗਿਣੇ ਜੋ ਹੈ ਨਹੀਂ ਜਾ ਸਕਦੇ। ਤੋ ਜਗਤ ਵਿੱਚ ਉਤਨਿਆਂ ਦਾ ਹੀ ਸਾਨੂੰ ਪਤਾ ਚੱਲਿਆ ਜਿਨ੍ਹਾਂ ਦੇ ਕੁਝ ਬੋਲ ਲਿਖੇ ਗਏ, ਜਿਨ੍ਹਾਂ ਨੇ ਕੁਝ ਬੋਲ ਬੋਲੇ, ਜਿਨ੍ਹਾਂ ਨੇ ਜਗਤ ਨੂੰ ਜੋ ਹੈ ਕੁਝ ਆਖਿਆ। ਪਰ ਗਜ਼ਬ ਦੀ ਗੱਲ ਇਹ ਹੈ, ਇੱਕ ਦੇ ਬੋਲ ਦੂਜੇ ਨਾਲ ਟਕਰਾਏ ਨਹੀਂ, ਗ੍ਰੰਥ ਗ੍ਰੰਥ ਨਾਲ ਟਕਰਾਏ ਨਹੀਂ, ਵਿਚਾਰਾਂ ਵਿਚਾਰਾਂ ਨਾਲ ਜੋ ਹੈ ਟਕਰਾਈਆਂ ਨਹੀਂ ਨੇ। ਇਹ ਗੱਲ ਵੱਖਰੇ ਹੈ ਕਿ ਜਿਨ੍ਹਾਂ ਨੇ ਉਸ ਵਿਚਾਰ ਨੂੰ ਸਮਝਿਆ ਨਾ, ਉੱਥੇ ਟਕਰਾਓ ਸ਼ੁਰੂ ਹੋ ਗਿਆ। ਤੋ ਵਿਚਾਰਾਂ ਦੀ ਦੁਨੀਆ 'ਚ ਪਹਿਲੇ ਇਹ ਫੈਸਲਾ ਸੀ ਕਿ ਜਿਹਦੀ ਵਿਚਾਰ ਪਰਬਲ ਹੈ ਉਹਨੂੰ ਕਬੂਲ ਕਰ ਲਿਆ ਜਾਏ। ਇਸਲਾਮ ਨੇ ਇਸ ਬਣੀ ਹੋਈ ਪਰੰਪਰਾ ਨੂੰ ਖਤਮ ਕੀਤਾ ਤੇ ਤੋੜਿਆ, ਆਖਿਆ ਨਹੀਂ, ਵਿਚਾਰ ਪਰਬਲ ਕੀ ਹੁੰਦੀ ਹੈ, ਤਲਵਾਰ ਨਾਲ ਫੈਸਲਾ ਕਰਨਾ, ਗੱਲ ਖਤਮ। ਕੌਣ ਵਿਚਾਰ ਦੀ ਝੰਜਟ 'ਚ ਪਏ ਤੇ ਵਿਚਾਰ ਬੜੀ ਲੰਬੀ ਹੋ ਸਕਦੀ ਹੈ, ਕਈ ਕਈ ਦਿਨ ਚੱਲ ਸਕਦੀ ਹੈ, ਕਈ ਕਈ ਮਹੀਨੇ ਚੱਲ ਸਕਦੀ ਹੈ। ਤੋ ਤਲਵਾਰ ਤੇ ਉਤਰ ਆਏ ਬਈ ਨਜਿੱਠਣਾ ਹੈ, ਜਿਸ ਦੀ ਲਾਠੀ ਉਸ ਦੀ ਭੈਂਸ, ਜਿਹਦੀ ਤਲਵਾਰ 'ਚ ਜ਼ੋਰ ਹੈ ਬਸ ਉਸ ਦਾ ਹੀ ਧਰਮ ਚੱਲੇਗਾ, ਦੂਜੇ ਦਾ ਨਹੀਂ।
ਤੋ ਮੁਖਤਸਰ ਮੈਂ ਅਰਜ਼ ਕਰਾਂ, ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜ਼ਮਾਨਾ ਨਹੀਂ, ਤਰਕ ਕੁਤਰਕ ਨਾਲ ਵੀ ਨਹੀਂ ਔਰ ਤਲਵਾਰ ਨਾਲ ਵੀ ਨਹੀਂ, ਧਰਮ ਫੈਲਾਣਾ ਪਿਆਰ ਨਾਲ। ਇਹ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦੇਣ।